ਸਿੱਧੂ ਦਾ ਕੱਦ ਛੋਟਾ ਕਰਨਾ ਚਾਹੁੰਦੇ ਨੇ ਕੈਪਟਨ ਤੇ ਬਾਦਲ: Simarjeet Singh Bains. Amritsar ਪਹੁੰਚੇ ਲੋਕ ਇਨਸਾਫ ਪਾਰਟੀ ਦੇ ਪ੍ਰਮੁੱਖ Simarjeet Singh Bains ਨੇ ਕੈਬਨਿਟ ਮੰਤਰੀ ਪੰਜਾਬ ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਵਿਖੇ ਖਾਲਿਸਤਾਨ ਸਮਰਥਕ ਗੋਪਾਲ ਸਿੰਘ ਚਾਵਲਾ ਨਾਲ ਵਾਇਰਲ ਹੋਈ ਫੋਟੋ ਸੰਬੰਧੀ ਬੋਲਦਿਆਂ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਕਿ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦਾ ਸਿਹਰਾ ਨਵਜੋਤ ਸਿੰਘ ਸਿੱਧੂ ਨੂੰ ਜਾ ਰਿਹਾ ਹੈ, ਇਸ ਲਈ ਦੋਵੇਂ ਮਿਲ ਕੇ ਸਿੱਧੂ ਦਾ ਕੱਦ ਛੋਟਾ ਕਰਨਾ ਚਾਹੁੰਦੇ ਹਨ।
ਪੰਜਾਬੀਆਂ ਦਾ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਸੰਕੇਤ ਕਰਦਾ ਕਿ ਲੰਬਾ ਅਰਸਾ ਬਾਦਲਾਂ ਦੇ 10 ਸਾਲ ਦੇ ਮਾਫੀਏ ਲੁੱਟ ਖਸੁੱਟ ਤੋਂ ਬਾਅਦ 19 ਮਹੀਨੇ ਕਾਂਗਰਸ ਦੇ ਕੈਪਟਨ ਹਕੂਮਤ ਦੇ, ਤੇ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਬਾਦਲ ਪੰਜਾਬ ਨੂੰ ਲੁੱਟਦੇ ਤੇ ਕੁੱਟਦੇ ਸੀ, ਉਸੇ ਤਰੀਕੇ ਦੇ ਨਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਤੇ ਉਹਦੇ ਸਾਥੀਆਂ ਨੇ ਪੰਜਾਬ ਨੂੰ ਲੁੱਟਣਾ ਸ਼ੁਰੂ ਕਰਤਾ। ਅੱਜ ਦਾ ਠਾਠਾਂ ਮਾਰਦਾ ਇਕੱਠ Amritsar ਦੇ ਵਿੱਚ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਸੁਲਤਾਨਵਿੰਡ ਤੇ ਇਹਨਾਂ ਦੇ ਸਾਥੀਆਂ ਨੇ ਸ਼ਮੂਲੀਅਤ ਕੀਤੀ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਆ ਲੋਕ ਇਨਸਾਫ ਪਾਰਟੀ ਦੇ ਵਿੱਚ। ਮੈਂ ਇਹਨਾਂ ਦਾ ਜੀ ਆਇਆਂ ਆਖਦਾ ਹੋਇਆ ਧੰਨਵਾਦ ਕਰਦਾ ਤੇ ਇਹਨਾਂ ਨੂੰ ਯਕੀਨ ਦਿਵਾਉਣਾ, ਜਿਹੜੀ ਕਰਪਸ਼ਨ ਦੇ ਵਿਰੁੱਧ ਲੜਾਈ ਹੈ, ਇਹਨਾਂ ਦੇ ਆਉਣ ਨਾਲ ਬਹੁਤ ਵੱਡੀ ਸਾਨੂੰ ਇੱਕ ਸ਼ਕਤੀ, ਇੱਕ ਤਾਕਤ ਮਿਲੀ ਆ ਲੋਕ ਇਨਸਾਫ ਪਾਰਟੀ। ਇਹ ਜਿਹੜੀ ਗੱਲ ਆ ਨਾ, ਇਹ ਕੈਪਟਨ ਤੇ ਬਾਦਲ ਦੇ ਹਜਮ ਨਹੀਂ ਆਉਂਦੀ ਵੀ Navjot Sidhu ਪਾਕਿਸਤਾਨ ਦੇ ਵਿੱਚ ਜਾ ਕੇ ਬਾਬੇ ਨਾਨਕ ਦੇ ਉਸ ਪਵਿੱਤਰ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਵਾਸਤੇ ਕੋਰੀਡੋਰ ਦਾ ਮਸਲਾ ਕਿਉਂ ਉਠਾ ਲਿਆ। ਬਾਦਲ ਗਿਆ ਮੁੱਖ ਮੰਤਰੀ ਹੁੰਦਿਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹ ਭੇਡੂ ਲੈ ਦੁੰਬਾ, ਕੈਪਟਨ ਅਮਰਿੰਦਰ ਸਿੰਘ ਗਏ ਤੇ ਉਹ ਰੂਸਾ ਆਲਮ ਲੈ, ਤੇ ਇਹ ਕਿਉਂ ਲੈ ਆ? ਅੱਜ Navjot Sidhu ਦਾ ਕੱਦ ਛੋਟਾ ਕਰਨ ਵਾਸਤੇ ਇਹ ਦੋਨੋਂ ਰਲੇ ਹੋਏ ਆ। Navjot Sidhu ਮੇਰੇ ਕੋਲੇ ਆ ਕਿੰਨਾ ਇਕੱਠ ਹੈਗਾ, ਕੋਈ ਐਂਟੀ ਸੋਸ਼ਲ ਐਲੀਮੈਂਟ, ਕੋਈ ਗੈਰ ਸਮਾਜੀ ਤੱਤ ਮੇਰੇ ਨਾਲ ਫੋਟੋ ਲਹਾ ਕੇ ਚਲੇ ਜਾਣ, ਹੁਣ ਮੈਨੂੰ ਕੀ ਪਤਾ। ਅੱਜ Navjot Sidhu ਦੀ ਉਸ ਗੱਲ ਨੂੰ ਲੈ ਕੇ ਤੂਲ ਫਰਾਉਣ ਦੇ ਯਤਨਾਂ 'ਚ ਇਹ ਗੱਲ ਨਹੀਂ, ਗੱਲ ਹੈਗੀ ਆ ਕ੍ਰੈਡਿਟ ਵਾਰ ਦੀ। ਅੱਜ ਬਾਦਲ ਉਦੋਂ ਅੱਗੇ ਤੇ ਕੈਪਟਨ ਉਦੋਂ ਅੱਗੇ। ਕੈਪਟਨ ਅਮਰਿੰਦਰ ਸਿੰਘ, ਇਹਦੇ ਸਾਰੇ ਮੰਤਰੀ, ਇਹਦੇ ਸਾਰੇ ਐਮਐਲਏ, ਇਹਦੇ ਸਾਰੇ ਲੀਡਰ, ਜਦੋਂ Navjot Sidhu ਪਿਛਲੀ ਵਾਰੀ ਪਾਕਿਸਤਾਨ ਇਮਰਾਨ ਖਾਨ ਹੋਣਾ ਦੇ ਸਹੁੰ ਚੁੱਕ ਸਮਾਗਮ 'ਚ ਗਏ ਸੀ ਤੇ ਸਾਰੇ ਗਲ ਪੈਂਦੇ ਸੀ ਉਹਦੇ। ਇਹ ਉੱਥੇ ਜੱਫੀ ਕਿਉਂ ਪਾਇਆ? ਆਪਣੀਆਂ ਜੱਫੀਆਂ ਦਾ ਚੇਤਾ ਹੀ ਨਹੀਂਗਾ। ਜਿਹੜੀਆਂ ਸੀਐਮ ਹਾਊਸ ਦੇ ਵਿੱਚ ਇੱਕ ਫੌਜ ਦੀ ਐਨਾਲਿਸਟ ਹੈਗੀ ਆ, ਰਿਪੋਰਟਰ ਹੈਗੀ ਆ, ਤੇ ਉਹ ਆਪਣੇ ਉੱਥੇ ਬਿਠਾਈ ਬੈਠੇ ਉਹਨੂੰ। ਸੋ ਆਏ Navjot Sidhu ਵਾਸਤੇ ਮੁਸ਼ਕਲਾਂ ਖੜੀਆਂ ਕਰਦੇ। ਮੈਂ ਕਹੂੰਗਾ ਕਿ ਕਾਂਗਰਸ ਪਾਰਟੀ ਦੇ ਅੰਦਰ ਬਹੁਤ ਗਿਣਤੀ ਬੇਈਮਾਨਾਂ ਦੀ ਆ। ਚੰਦ ਲੋਕ ਹੈਗੇ ਆ ਜਿਹੜੇ ਇਮਾਨਦਾਰੀ ਦੇ ਨਾਲ, ਜਿਨ੍ਹਾਂ 'ਚ Navjot Sidhu ਸਭ ਤੋਂ ਉੱਤੇ ਆ। ਅੱਜ ਬੇਈਮਾਨਾਂ ਦਾ ਤੇ ਇਮਾਨਦਾਰਾਂ ਦਾ ਕਾਂਗਰਸ ਪਾਰਟੀ ਦੇ ਅੰਦਰ ਯੁੱਧ ਹੋ ਰਿਹਾ। ਉਸ ਯੁੱਧ ਦੇ ਵਿੱਚ ਜਿਹੜੇ ਇਮਾਨਦਾਰ ਲੋਕ ਆ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ।